ਸਾਨੂੰ ਇੱਕ ਗੱਲ ਇੱਥੇ ਆ ਕੇ ਹੈਰਾਨੀ ਵਾਲੀ ਇਹ ਮਿਲੀ ਵੀ ਅਸੀਂ ਦੋ ਜਾਣੇ ਸਕਾਰਪੀਓ 'ਚ ਆ, ਆਹ ਤਿੰਨ ਤਾਪੜੇ ਜੇ, ਚਲ ਇੱਕ ਵੀ ਉਹੋ ਜਿਹਾ ਤੇ ਦੋ ਵੀ ਉਹੋ ਜਿਹੇ ਤੇ ਤਿੰਨ ਵੀ ਉਹੋ ਜਿਹੇ, ਪਰ ਸਾਨੂੰ ਇੱਥੇ ਆ ਕੇ ਇਹ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਸਰਪੰਚ ਹਰਜੀਤ ਨੋਵਾ ਗੱਡੀ 'ਚ 6 ਬੰਦਿਆਂ ਨਾਲ ਆਇਆ ਸੀ ਬਾਈ, ਤੇ ਉਹ ਆ ਤਾਪੜਾ ਜਿਹਾ ਲੈ ਕੇ ਗਿਆ।
ਤੇ ਹਜੇ ਮੈਨੂੰ ਤੁਹਾਡੇ ਵਾਲਿਆਂ ਦਾ ਪਤਾ ਨਹੀਂ ਸੀ, ਲਿਆਉਣੇ ਮੈਂ ਉਹ ਵੀ ਸੀ।
ਤੇ ਉਹਨੇ ਉਹ ਵੀ ਲੈ ਕੇ ਜਾਣੇ ਸੀ। ਤੇ ਮੈਂ ਇਸ ਗੱਲ ਤੋਂ ਹੈਰਾਨ ਆ ਬਾਈ ਵੀ ਉਹਨੇ ਯਾਰ 6 ਬੰਦੇ ਨੋਵਾ ਗੱਡੀ ਦੇ ਵਿੱਚ ਆ ਤਾਪੜੇ ਜਿਹੇ ਦੇ ਸਮੇਤ ਬਹਾਏ ਕਿਵੇਂ ਹੋਣਗੇ?
ਮੈਨੂੰ ਕਹਿੰਦਾ, ਮੈਂ ਕਿਹਾ ਤੂੰ ਆਪਦੇ ਵਾਲਾ ਕੱਲਾ ਚੱਕ ਲਿਆ।
ਹਾਂ।
ਕਹਿੰਦਾ ਮੈਨੂੰ ਤਾਂ ਤੁਹਾਡੇ ਵਾਲਿਆਂ ਦਾ ਪਤਾ ਹੀ ਨਹੀਂ ਬਣੇ ਪਏ, ਕਹਿੰਦਾ ਮੈਂ ਉਹ ਵੀ ਚੱਕ ਲਿਆ।
ਉਹ
ਮੈਂ ਤਾਂ ਕਿਹਾ ਕੱਲਾ ਗਿਆ ਹੋਊ ਆਪਦੀ ਗੱਡੀ 'ਚ। ਮੈਂ ਤਾਂ ਇਹੀ ਸੋਚਿਆ, ਮੈਂ ਕੱਲਾ ਗਿਆ ਹੋਊ।
ਤੇ ਆਹ ਦੇਖੋ ਸਕੀਮ ਲਾਈ, ਆਹ ਸੀਟ ਬੈਲਟ ਪਾਤੀ ਇਹਦੇ ਉੱਤੋਂ ਦੀ ਵੀ ਇਹ ਗਾਂਹ ਨਾ ਜਾਣ। ਤੇ ਆ ਇਧਰਲੇ ਪਾਸੇ ਮਗਰ ਚਲਾ ਸੀਟ ਆ, ਇਹਨੇ ਰੋਕ ਲਏ, ਨਹੀਂ ਤਾਂ ਮਗਰ ਸੀਸਾ ਭੰਨ ਦੇਣਾ ਸੀ। ਕਹਿੰਦਾ ਹੈ ਤਾਂ ਕੰਮ ਸੇਵਕਾ ਰਿਸਕ ਵਾਲਾ ਹੀ, ਪਰ ਚਲੋ ਜੋ ਵੀ ਆ, ਪਰ ਸਰਪੰਚ ਸਾਹਿਬ ਤੁਹਾਨੂੰ ਸਲੂਟ ਆ ਬਈ। ਥੋੜ੍ਹੀ ਦੂਰ ਆਏ ਸੀ ਤੇ ਪਤਾ ਲੱਗਿਆ ਲੈ ਵੀ ਉਹ ਜਿਹੜੇ ਫਰ ਜੇ ਹੁੰਦੇ ਆ ਟਰੈਕਟਰ ਦੇ ਮੂਹਰੇ ਕਸਣ ਵਾਲੇ, ਉਹ ਰਹਿ ਗਏ ਸੀ। ਲੈ ਆਹ ਮਗਰ ਦੇਣ ਆਏ ਆ, ਲੈ ਆਹ ਰਹਿ ਗਏ ਸੀ, ਆਹ ਤਾਂ ਉੱਡਣ ਵਾਲੀ ਚੀਜ਼ ਤਾਂ ਰਹਿ ਹੀ ਗਈ ਸੀ ਟਰੈਕਟਰ ਦੀ ਫਰ। ਹੁਣ ਇਹ ਕਿੱਧਰ ਦੀ, ਇੱਧਰ ਮਗਰ ਦੀ ਧਰੋਗੇ? ਘਰੇ ਨਹੀਂ ਪਹੁੰਚੇ, ਰਾਹ ਦੇ ਵਿੱਚ ਪੜਾਅ ਇੱਥੇ ਕਰਨਾ ਪੈ ਗਿਆ। ਆਹ ਦੇਖੋ, ਆਹ ਪੜਾਅ ਕਰਨਾ ਪੈ ਗਿਆ ਇੱਥੇ। ਹਜੇ ਘੋੜੇ ਘਾੜੇ ਦੇਖੇ ਆ, ਹੁਣ ਵੱਡੇ ਬਾਈ ਤੋਂ ਗੱਡੀ ਸਟਾਰਟ ਕਰਾਈ ਆ। ਹਜੇ ਸਾਨੂੰ ਇੱਕ ਪੜਾਅ ਹੋਰ ਕਰਨਾ ਪੈਣਾ ਅਰਜਨ ਕੇ ਘਰੇ, ਰੌਲੀ ਵਾਲੇ ਅਰਜਨ ਦੇ ਘਰੇ ਪੜਾਅ ਕਰਨਾ ਪੈਣਾ, ਉਹ ਦੇਵਤੇ ਨੂੰ ਮੱਥਾ ਟੇਕ ਕੇ ਜਾਣਾ। ਸਾਡਾ ਹੋਰ ਹੋ ਗਿਆ। ਆਹ ਦੇਖੋ, ਆਹ ਅਰਜਨ ਦੇ ਘਰੇ ਰੁਕ ਗਏ ਅਸੀਂ, ਫਿਰੋਜ਼ ਸ਼ਾਹ ਵਾਲੇ ਦੇ। ਇਹ ਵੀ ਬਾਹਰ ਕਢਾ ਕੇ ਦੇਣੇ ਆ, ਗੁਰਮੀਤ ਹੋਣਾਂ ਨੂੰ ਮਿਲਦੇ ਆ, ਫੇਰ ਉਦੋਂ ਬਾਅਦ ਪਲੇਟਾਂ ਜਾ ਕੇ ਕਸਾਂਗੇ, ਇੰਨਾ ਹਨੇਰਾ ਹੋ ਜਾਣਾ ਸਾਨੂੰ। ਪ੍ਰੀਤ ਪੁੱਤ ਲੈ ਤਾਂ ਆਂਦੇ ਤੇ ਮੇਰਾ ਸ਼ੇਰ, ਇੱਕ ਤਾਂ ਸਾਡਾ ਟੂਰ ਵੱਡਾ ਹੋ ਗਿਆ, ਲਵਪ੍ਰੀਤ ਕੋਲੇ ਖੜ੍ਹੇ, ਅਰਜਨ ਰੌਲੀ ਵਾਲਾ ਘੋੜਾ ਦੇਖ ਕੇ ਆਏ, ਫਿਰੋਜ਼ ਸ਼ਾਹ ਜਾ ਕੇ ਸੋਨੂ ਹੋਣਾਂ ਕੋਲੇ, ਕੰਮ ਵਧ ਗਿਆ। ਤੇ ਫਰ ਫੁਰ ਜੇ ਯਾਰ ਐਂ ਲੱਗਦਾ ਜਿਵੇਂ ਉੱਡਣਾ ਬਣਾਉਣਾ ਹੁੰਦਾ ਜਹਾਜ਼, ਹੈਂ।
ਆ ਮੇਰੇ ਹਿਸਾਬ ਨਾਲ
ਅਸਲ 'ਚ ਨਾ ਆਪਣੇ ਨਾ ਇਹ ਤਿੰਨ ਧਰੀਆਂ, ਇੱਕ ਤਾਂ ਆਪਣੇ ਟਰੈਕਟਰ ਦੀ ਆ, ਦੋ ਨਾ ਸਾਡੇ ਨਿਊ ਹਾਲੈਂਡ ਟਰੈਕਟਰ ਲਏ ਆ ਮੀਨੀਆਂ ਦੇ ਨੇ ਰਾਜੇ ਹੋਣਾਂ ਨੇ।
ਇੱਕ ਸਰਪੰਚ ਦੀ ਆ, ਇੱਕ ਰਾਜੇ
ਇੱਕ ਰਾਜੇ ਦੀ, ਇੱਕ ਸੇਵਕ ਸਰਪੰਚ ਦੀ। ਪੁੱਤ ਲਾਹ ਲਓ, ਊਂ ਮੈਨੂੰ ਪਤਾ ਕਿਹੜੇ ਕਿਹਦੇ ਆ, ਕਿਹੜੇ ਕਿਹਦੇ ਆ। ਤੇ ਲਾਹ ਲਓ ਤੇ ਇਉਂ ਕਰੋ, ਟਰੈਕਟਰ ਇੱਧਰ ਲੈ ਗਏ ਕਿ ਉੱਧਰ ਲੈ ਕੇ ਚੱਲ ਗਏ? ਕਸਣਾ ਅੱਜ ਆਪਾਂ, ਕੱਲ੍ਹ ਨੂੰ ਝੋਨਾ ਵੱਢਣਾ।
ਉਧਰ ਲਾਈਟ ਬਹੁਤ ਆ।
ਬਾਹ ਆਪਾਂ ਰੋਟੀ ਖਾ ਲਈਏ, ਫਿਰ ਕੱਸਦੇ ਆ। ਆਹ ਲਓ ਵੀ ਮੱਲੋ।
ਉਹ ਯਾਰ ਇਹ ਟਰੈਕਟਰ ਮੈਨੂੰ ਹੀ ਭੁਲੇਖਾ ਪੈਂਦਾ ਕਿ ਦੋ ਆ। ਕਿਤੇ ਪ੍ਰੀਤ ਗੋਲੀ ਗਾਲੀ ਤਾਂ ਨਹੀਂ ਮੈਂ ਗਲਤ ਖਾ ਲਈ ਪੁੱਤ ਕੋਈ?
ਨਹੀਂ, ਟਰੈਕਟਰ ਦੋ ਆ ਬਈ, ਸੱਚੀਂ ਹੀ ਦੋ ਆ।
ਇਹ ਕਿਤੇ ਪ੍ਰੀਤ ਤੁਸੀਂ ਕਾਪੀ ਪੇਸਟ ਕਮਾਂਡ ਤਾਂ ਨਹੀਂ ਲਾ ਗਏ? ਆਹ ਦੇਖੋ ਯਾਰ, ਇਹ ਅਸਲ ਦੇ ਵਿੱਚ ਨਾ ਸੱਜਣੋ ਦੋ ਆ ਟਰੈਕਟਰ ਆਏ। ਇੱਕ ਟਰੈਕਟਰ ਰਾਮੇ ਦੇ ਸਰਪੰਚ ਦਾ ਆ, ਜਗਾ ਚਾਨਣ ਜਾ ਕਰ, ਆ ਦੇਖੋ, ਇਹ ਆਹ ਖੜਾ, ਇਹ ਰਾਮੇ ਪਿੰਡ ਤੋਂ ਆਇਆ, ਇੱਕ ਆਹ ਆਪਣੇ ਵਾਲਾ। ਲੈ ਵੀ ਪ੍ਰੀਤ ਚ ਕੰਮ ਚੱਲ ਪਿਆ, ਰਬੜਾਂ ਪਾ ਰਹੇ ਆ ਫਿਲਹਾਲ। ਤੂੰ ਇੱਕ ਗੱਲ ਦੇਖ ਪ੍ਰੀਤ, ਪੱਤੀ ਦੇ ਉੱਤੇ ਹਰੇਕ ਦੇ ਉੱਤੇ ਆ ਦੇਖ, ਇਹ ਤੇ ਏਕਾ ਦੂਆ ਲਿਖਤਾ ਵੀ ਕਿਵੇਂ ਕਸਣਾ। ਉਹ ਦੇਖ ਏਕਾ ਦੂਆ ਐਂ ਪੱਤੀਆਂ ਤੇ ਲਿਖਤਾ ਵੀ ਇੱਕ ਨੰਬਰ ਵਾਲੀ ਬੰਦਾ ਇੱਕ ਨੰਬਰ 'ਚ। ਆ ਦੇਖ ਲੈ, ਪੱਤੀ ਤੇ ਵੀ ਏਕਾ ਲਿਖਤਾ, ਇੱਥੇ ਮੋਰੀ ਤੇ ਵੀ ਏਕਾ ਲਿਖਤਾ ਵੀ ਇੱਕ ਇੱਕ ਵਾਲੀਆਂ ਇੱਥੇ, ਦੂਏ ਦੂਏ ਵਾਲੀਆਂ ਉੱਥੇ, ਤੀਏ ਤੀਏ ਵਾਲੀਆਂ ਉੱਥੇ। ਦੇਖ ਕੰਮ ਬੰਦਿਆਂ ਦਾ ਯਾਰ, ਐਂ ਤਾਂ ਕਰਕੇ ਨਾ ਚੱਲਦਾ ਯਾਰ, ਸਾਰਾ ਪੰਜਾਬ ਇਹਨਾਂ ਤੋਂ ਪੱਤੀਆਂ ਲੈਂਦਾ।
ਚੱਲ ਚੱਕ ਮਗਰ।
ਇਹਦਾ ਚੌੜਾ ਪਾਸਾ ਪਊ ਬਾਈ ਮੂਹਰ ਨੂੰ ਕਿ ਮਗਰ ਨੂੰ ਪ੍ਰੀਤ? ਮੈਂ
ਲਾ ਕੇ ਪਤਾ ਲੱਗੂ।
ਦੇਖਦੇ ਆ ਇੱਕ ਮਿੰਟ, ਖੜ ਜਾ, ਮੈਂ ਦੇਖਦਾ ਜੁਗਾੜ, ਮੈਂ ਤਾਂ ਆਹ ਫਲ ਲਾਇਆ ਨਾ।
ਇਹ ਮੂਹਰੇ ਹੀ ਆਊ ਫਿਰ ਬਾਈ, ਮੂਹਰੇ ਆਊ ਇਹ ਤੇਲ ਕੱਢਣ ਵਾਸਤੇ, ਸਰਵਿਸ ਕਰਨ ਵਾਸਤੇ।
ਮੂਹਰੇ ਆਊ ਨਾਲ।
ਚਲੋ।
ਹਾਂ, ਆ ਜਾ ਚੱਕ।
ਚੱਲ ਸੋਲੋ।
ਹਾਂ, ਸਰਵਿਸ ਵਾਸਤੇ। ਵਾਹ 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 ਵਾਹ, ਸਹੀ ਹੈ ਗੱਲ, ਸਹੀ ਹੈ। ਸੋਲ ਵਾਹਿਗੁਰੂ ਦਾ ਨਾਮ ਲਓ। ਆ ਜਾਓ।
ਉਧਰ ਦੀ, ਉਧਰ ਦੀ।
ਇਹ ਵੜੂ ਕਿੱਧਰ ਦੀ ਟਰੈਕਟਰ ਦੇ ਥੱਲੇ, ਇਹ ਵੀ ਇੱਕ ਸੋਚਣ ਵਾਲੀ ਗੱਲ ਹੀ ਆ। ਲੈ ਪ੍ਰੀਤ ਪੁੱਤ ਫੜ ਲਾ।
ਆਉਣ ਦੋ, ਆਉਣ ਦੋ। ਉਹ ਥੱਲੋਂ ਤਾਂ ਘਸਣਾ ਹੀ ਆ।
ਆਹ ਥੱਲੇ ਦਾ ਮਾੜੀ ਮੋਟੀ ਰਗੜ ਰੁਗੜ ਕੇ ਨਾ ਵੱਜ ਜੂ। ਹਾਏ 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 ਹਾਏ, ਕੇਰਾਂ ਦਾ ਤਕਲੀਫ ਹੈ।
ਚੱਲ ਚੱਲ। ਲਿੰਕਾਂ ਡਰਾਈਵਰ ਖੋਲ ਲਾ।
ਆਹ ਡਰਾਵਲ ਖੋਲ ਲੋ ਫਿਰ, ਇਹ ਕਿੱਡੀ ਕਾਸਾ ਗੱਲ ਆ ਗਈ, ਮਸਲਾ ਹੀ ਵੱਡਾ ਬਣਾ ਕੇ ਬਹਿ ਗਿਆ ਸੋਹਲ ਤੂੰ ਤਾਂ।
ਆ ਕੇ ਮਗਰ ਮੋੜੋ।
ਆਹੋ, ਮਗਰ ਮੋੜੋ ਕਿ ਲਿੰਕਾਂ 'ਚ ਫਸ ਗਿਆ।
ਪ੍ਰੀਤ ਉਧਰਲੇ ਪਾਸੇ ਚੱਲੀ ਮਾੜਾ ਜਿਹਾ। ਦੇਖ ਵੀ ਆਪਾਂ ਕਿਹੜੇ ਕਿਹੜੇ ਨਟਾਂ ਤੇ ਲੱਗਣਾ ਇਹਨੇ।
ਆਹੋ, ਹੁਣ ਇਹ ਵੀ ਪੰਗਾ ਵੀ ਇਹਦੇ ਕਿੱਥੇ ਕਸਿਆ ਜਾਵੇ ਇਹ। ਹੂੰ ਜਾਂ ਇਹ ਕਿੰਨਾ ਕੁ ਗਾਹਾਂ ਨੂੰ ਕਸਿਆ ਜਾਵੇ।
ਆ ਇੱਕ ਤਾਂ ਲੈਫਟ ਵਾਲੇ ਨਟ ਆ ਜੀ।
ਓਏ ਆਸੇ ਭਾਈ, ਇਹ ਇੱਕ ਤਾਂ ਮੈਂ ਨਾ ਗੁਰਮੀਤ ਇੱਥੇ ਆਉਂਦੀਆਂ ਪੱਤੀਆਂ ਆਹਾ ਪ੍ਰੀਤ ਇਹਦੇ ਨਟਾਂ 'ਚ ਓਏ।
ਤੇ ਆਹ ਕਿਵੇਂ ਲੱਗੂ?
ਕਿਹਦੇ ਚ?
ਇਹ ਤੋਂ ਤਾਂ ਮਗਰ ਹੀ ਰਹੂ ਜੈਕ ਤੋਂ ਤਾਂ ਇਹ ਚਾਚੂ।
ਸੋਹਲਾ ਚੱਕੀ ਪੁੱਤ ਮਾੜਾ ਜਿਹਾ ਗਾਂਹ ਕਰ।
ਤਾਂ ਚੱਕੋ ਇਹਨੂੰ, ਕੋਈ ਨਾ।
ਦੇਖ ਨਹੀਂ ਚੱਕ ਓਏ, ਚੈਂਬਰ ਵਾਲਾ ਨਟ ਦੇਖ ਲੈ ਕਿੱਥੇ ਆਉਂਦਾ।
ਓਏ ਇੱਥੇ ਤਾਂ ਨਹੀਂ ਕਹੀ ਜਾਂਦੀ ਇਹ।
ਉਹ ਚੈਂਬਰ ਵਾਲਾ ਨਟ ਦੇਖ ਕਿੱਥੇ ਆਉਂਦਾ।
ਮੈਨੇ ਤਾਂ ਹਾਂ ਲੰਘੂ ਨਾਲ ਲਾਉਣੀ ਆ ਯਾਰ।
ਕਿਹੜਾ ਇਹਦੀ ਚੈਂਬਰ
ਯਾਰ ਜਿਹੜਾ ਇੱਥੇ ਤੇਲ ਕੱਢਣ ਵਾਲਾ ਨਟ ਹੋਊਗਾ ਕੋਈ, ਉਹ ਮੋਰੀ ਦੀ ਸੇਧ ਨੂੰ ਆਉਂਦਾ ਹੈ।
ਆ ਰਿਹਾ। ਚਲੋ ਇੱਧਰ ਨੂੰ ਕਰ ਲਓ। ਹਾਂ
ਫੇਰ ਆਪਾਂ ਨੂੰ ਪਤਾ ਲੱਗ ਜੂ ਪੱਥਰ ਗਾਹ ਚ ਕਰਨਾ ਜਾਣ।
ਸੋਰੀ, ਮੈਂ ਤਾਂ ਕੁਛ ਚੱਕਿਆ।
ਚੱਲ ਮੈਨੂੰ ਤਾਂ ਦਿਸ ਗਈ ਪ੍ਰੀਤ ਇੱਥੇ ਕਿਤੇ ਇੱਕ ਕਸੀ ਜਾਂਦੀ ਹੈ।
ਇਹ ਐਂ ਤਾਂ ਨਹੀਂ ਕਹੀ ਜਾਂਦੀ।
ਮੈਂ ਤੈਨੂੰ ਐ ਨਾ ਵੀ ਟੇਢੀ ਕਰਕੇ ਨਾ ਆਹ ਜਿਹੜੇ ਤੇਰੇ ਆਹ ਪੰਪ ਵਾਲੇ ਆ ਇਹ ਚ ਕਸਿਆ ਜਾਊ ਇਹ।
ਓਏ ਆਹ ਸੇ ਇੱਧਰ ਤਾਂ ਆ ਗਿਆ ਨਟ ਆਹ ਸੇ, ਉਹਨੇ ਸਾਲੀ 12 11 12 11 ਦੇ ਨਟ ਦਾ ਦਿੱਤਾ, ਇਹ ਚ ਕਸਾ ਜਾਣਾ।
ਲੱਭ ਗਿਆ ਬਾ। ਇਹ ਉਧਰ ਵੀ ਇਹੀ ਆ ਗੁਰਮੀਤ, ਇੱਧਰ ਉਧਰ ਵੀ ਇਹੀ ਆ ਸਰਦਾਰਾ।
ਬਸ ਫਿਰ ਬਸ ਫਿਰ।
ਉਧਰ ਵੀ ਆਹ ਜਿਹੜਾ ਟਰੈਕਟਰ ਦੇ ਨਹੀਂ ਜਿਹੜਾ ਮੁੜਦਾ ਤੇਰਾ ਪੰਪ, ਆਹ ਇਹ ਪੰਪ ਵਾਲੇ ਨਟ ਚ ਕਸਿਆ ਜਾਊਗਾ ਇਹ ਇੱਧਰ ਵੀ।
ਹਾਂ ਕਸਿਆ ਜਾਊਗਾ ਇਹ ਚ।
ਹਾਂ ਇਹਦੇ ਚ
ਤੇ ਵਿਚਾਲੜੇ ਆਹ ਨਟ ਆ ਗਏ, ਠੀਕ ਆ ਨਾ?
ਬਸ ਠੀਕ ਆ।
ਪਿੱਛੇ ਲੱਭ ਗਿਆ।
ਆਪੇ ਹੀ ਆ ਗਿਆ ਕੰਮ। ਤੇ ਸੋਲ ਮਗਰ ਕੁਛ ਲੱਭਿਆ ਪੁੱਤ ਤੈਨੂੰ?
ਆ ਇਹਨੂੰ ਲੈ, ਆਹ ਡਰਾਈਵਰ ਲੱਭ ਗਈ।
ਕੋਈ ਗੱਲ ਉਹੀ ਆ, ਘੱਟੇ 'ਚ ਹੀ ਆ ਗੱਲ।
ਆਹ ਤੇ ਇਹਨਾਂ ਚ ਕਸਿਆ ਜਾਊ ਮਗਰ।
ਮਗਰ ਲੱਭ ਗਿਆ?
ਲੱਭ ਗਿਆ।
ਬਾ ਲੱਭ ਗਿਆ ਬਾ ਪੁੱਤ, ਫੇਰ ਤੇਰੀ ਖੋਜ ਪੂਰੀ ਹੋ ਗਈ ਏ। ਤੂੰ ਤਾਂ ਪੂਰਾ ਹੀ ਗੱਲਬਾਤ ਸਿਰਾ ਕਰਤੀ। ਚੱਲ
ਆਹੀ
ਹੁਣ ਇਹ ਸਾਰਾ ਕਸਿਆ ਗਿਆ ਯਾਰ ਤਾਪੜਾ। ਹੁਣ ਸਮੱਸਿਆ ਪਤਾ ਕੀ ਰਹਿ ਗਈ? ਸਮੱਸਿਆ ਰਹਿ ਗਈ ਵੀ ਆਹ ਦੋ ਨਾਟਾ ਪਤਾ ਨਹੀਂ ਤਾਂ ਉਹਨਾਂ ਨੇ ਪਾਤੇ ਭੁਲੇਖੇ ਨਾ,
ਜਾਂ ਹੋਲੈਂਡ ਦੇ ਹੋਣਗੇ।
ਤੇ ਪਤਾ ਨਹੀਂ ਪਾਤੇ ਕੋਈ ਹਿਲਤ ਕਰਕੇ, ਪਤਾ ਨਹੀਂ ਸਾਡੇ ਤੋਂ ਨਹੀਂ ਕਿਸੇ ਥਾਂ ਕਸੇ ਗਏ।
ਇੱਥੇ ਕਸ ਕੁਸ ਦਿੰਨੇ ਪਏ ਹੈਂ, ਤੇ ਕੀ ਤਾਂ ਰਕਾਬ ਨਾ ਗਾਂਹ ਪਛਾਂ ਜਾਵੇ
ਇਹ ਬੰਪਰ ਐਵੇਂ ਗਲਤ ਤਾਂ ਨਟ ਨਾ ਕਹ ਤੇ ਹੋਰ ਨਾ ਮੁੜਨੋਂ ਹਟ ਜੇ, ਕੱਲ ਨੂੰ ਸਿੱਧਾ ਹੀ ਤੁਰਿਆ ਜਾਵੇ ਇਹ।
ਹੈਂ। ਆਹੋ ਮੈਂ ਕਿਹਾ ਕਿ
ਉਹ ਬੜਾ ਯਾਰ ਫਿੱਟ ਫਿੱਟ ਆਇਆ ਯਾਰ ਪ੍ਰੀਤ ਹੈ ਓਏ ਤੇਰਾ ਯਾਰ।
ਦਿਨੇ ਦਿਖਾਵਾਂਗੇ। ਮੇਰਾ ਟਰੈਕਟਰ ਦੱਸ ਦੇਣਾ, ਟਰੈਕਟਰ ਦੱਸ ਦੇਣਾ ਵੀ ਆਹ ਟਰੈਕਟਰ ਆ।
ਦਿਨੇ ਦਿਖਾਵਾਂਗੇ
ਭਾਵੇਂ ਤੂੰ
ਟਰੈਕਟਰ, ਦੱਸ ਦੇਣਾ ਤੇਰੇ ਯਾਰਾਂ ਨੂੰ ਉਸੇ ਟਰੈਕਟਰ ਦੀ ਯਾਰ ਪੂਰੀ ਪੂਰੀ ਆਉਂਦੀ ਆ ਪੁੱਤ ਦੀ
ਜਿੱਥੇ ਨਟ, ਜਿੱਥੇ ਪੱਤੀ ਦੇਤੀ ਉੱਥੇ ਨਟ ਆਊ, ਤੇ ਜੇ 12 ਨੰਬਰ ਦਾ ਨਟ ਆ ਤਾਂ 12 ਨੰਬਰ ਦਾ ਹੀ ਸੱਲ ਹੋਊਗਾ। ਜੇ 14 15 ਨੰਬਰ ਦੇ ਨਟ ਦੇ ਸਾਹਮਣੇ ਪੱਤੀ ਆਉਂਦੀ ਤਾਂ 14 15 ਨੰਬਰ ਦਾ ਹੀ ਸੱਲ ਹੋਊ।
ਗੱਲ ਜਮਾਂ ਸਹੀ। ਹੁਣ ਤੂੰ ਦੇਖ ਆ 12 13 ਨੰਬਰ ਦੇ ਨਟ ਸੀ,
ਆਹ 12 13 ਦੇ ਇੱਥੇ 12 13 ਦੇ,
12 13 ਦਾ ਹੀ ਨਟ ਦਿੱਤਾ ਉਹਨਾਂ ਨੇ ਤੇ 12 13 ਦਾ ਹੀ ਸੱਲ ਸੀ।
ਤੇ ਆਹ ਇੱਥੇ ਆ ਗਿਆ, ਇੱਥੇ ਆਪਾਂ ਕਸੀਏ 14 ਬੈਟਰੀ ਵਾਲਿਆਂ 'ਚ, ਤੇ ਮਗਰ ਹੱਬਾਂ ਵਾਲੇ 18 19 ਦੇ ਆ ਗਏ।
ਇੱਥੇ 14 15 ਵਾਲਾ। ਆ ਤੇ ਮਗਰ 18 19 ਦੇ ਤਾਂ ਉਹਦੇ ਸੱਲ ਵੀ ਮਤਲਬ ਉਹਨਾਂ ਨੂੰ ਇੰਨੀ ਜੱਜਮੈਂਟ ਵੀ ਕਿੱਥੇ ਕਿਹੜਾ ਸੱਲ ਕਿੰਨਾ ਮਾਰਨਾ।
ਐ ਫਿੱਟ।
ਫਿਰ ਇੱਕ ਗੱਲ ਦੇਖ ਬਾਈ, ਜਿਹੜੀਆਂ ਮਗਰਲੀਆਂ ਪੱਤੀਆਂ ਦਿੱਤੀਆਂ ਉਹ ਨਿੱਕੀਆਂ ਨਿੱਕੀਆਂ, ਉਹ ਨਿੱਕੀਆਂ ਹੀ ਆ ਗਈਆਂ ਫਿੱਟ।
ਹਾਂ
ਜਿਹੜੀਆਂ ਵਿਚਾਲੜੀਆਂ ਸੀ ਉਹ ਉਦੋਂ ਵੱਡੀਆਂ, ਜਿਹੜੀਆਂ ਮੂਹਰਲੀਆਂ ਉਹ ਉਦੋਂ ਵੱਡੀਆਂ ਸੀ।
ਹਾਂ,
ਤੇ ਉਹ ਹੁਣ ਉਵੇਂ ਹੀ ਫਿੱਟ ਆ ਗਈਆਂ, ਦੇਖ ਲੈ। ਇਹ
ਪੱਤੀਆਂ ਸਾਰੇ ਨਾਟ ਆ ਟਾਈਟ ਨਹੀਂ ਹੋਏ।
ਮੈਂ ਨਾ ਐਂ ਕਰਦੇ ਆ ਆਪਾਂ ਸਵੇਰੇ ਇੱਕ ਆਪਣਾ ਨਟ ਵੀ ਕਸਣ ਗੋਲ ਹੋ ਗਿਆ। ਸਵੇਰੇ ਆਪਾਂ ਨੂੰ ਮਾੜਾ ਜਿਹਾ ਹੱਥ ਮਾਰਨਾ ਪਊ, ਬਾਕੀ ਆਪਣਾ ਕੰਮ ਰੈਡੀ ਹੈ।
ਨਹੀਂ ਕੇਰਾਂ ਕਾਸਤਾ ਕਸਣ ਵਾਲੇ ਨੇ ਤਾਂ।
ਹੂੰ। ਨਾਲ ਸਵੇਰੇ ਮਾੜੀ ਜੀ ਵੀਡੀਓ 'ਚ ਦਿਖਾ ਦਿਆਂਗੇ ਆਪਾਂ, ਕਿ ਨਹੀਂ ਸਾਹਿਲ? ਸਹੀ ਹੈ ਨਾ? ਓਕੇ ਨਾ, ਡਨ। ਮੇਰੇ ਫੋਨ ਦੀ ਕਲੈਰਿਟੀ ਦੇਖ, ਬੜੀ ਸਿਰਾ ਓਏ, ਬੜੀ ਕਲੈਰਿਟੀ ਹੈ ਯਾਰ। ਪ੍ਰੀਤ, ਆ ਦੇਖ ਓਏ, ਬੜੀ ਕਲੈਰਿਟੀ ਹੈ। ਹੁਣ ਤੇ ਕਲੈਰਿਟੀ ਵਾਸਤੇ ਸੋਹਲ ਤੂੰ ਉਧਰ ਜਾ ਕੇ ਤਾਂ ਖੜ, ਫਿਰ ਕਲੈਰਿਟੀ ਤਾਂ ਫੇਰ ਹੀ ਪਤਾ ਲੱਗੂ। ਆ ਦੇਖ ਲੈ, ਕਿਉਂ ਸਿਰਾ ਗੱਲਬਾਤ ਯਾਰ।
ਵੀਡੀਓ ਵਧੀਆ ਬਣਾਉਂਦਾ।
ਆ ਲਈ ਫਿਰਦੇ ਆ ਬੇਫਿਕਰ ਹੋ ਕੇ, ਬਣ ਗਈ ਨਾ ਗੱਲ। ਉਹ ਵੜਤਾ ਝੋਨਾ, ਉਹ ਬੈਠੇ ਆ ਬੰਦੇ।